हम अपने मम्मी के बर्थडे में आए हैं।
हाँ,
इनसे मिलके हमें बहुत खुशी हुई।
खुशी हुई है।
हाँ।
केक काटा?
हाँ।
क्या क्या किया?
हमने केक काटे हमको।
हम हमें इनसे मिलके बहुत खुशी मिली। हम इनके लिए केक भी काटे, हम इनके लिए गिफ्ट भी लेके आए।
गिफ्ट लेके आए हो?
हाँ।
तो आ, अच्छा लगा आज यहाँ पर पहुंची हो तो?
हमें बहुत अच्छा लगा यहाँ पर आके।
बहुत अच्छा लगा। पढ़ाई कर तुम पढ़ाई करते हो या फिर ऐसे ही?
हमको पहले भी मिले थे। करते हैं पढ़ाई।
हम्म, पढ़ाई करते हो?
हाँ।
क्या, कहाँ कहाँ तक पढ़ी हो तुम? क्या करती हो?
तीसरी तक पढ़ी, छोटी थी छोड़ दिया।
तीसरी तक पढ़ी हो, उसके बाद नहीं पढ़ी?
नहीं।
क्या अ, हालातों ने अ, महसूस नहीं हुआ, प- पढ़ाई नहीं महसूस हुई, हालात ऐसे थे या फिर पढ़ना नहीं चाहते तुम?
कहते ये सब अभी पढ़े हैं। नहीं।
हालात ऐसे थे।
पढ़ना नहीं चाहते। वैसे पढ़ना चाहते हो?
पढ़ना चाहते हैं।
ਵੱਖਰਾ ਤਰੀਕਾ, ਮੈਨੂੰ ਲੱਗਦਾ ਕਿ ਇਹ ਤਰੀਕਾ ਹਰ ਇੱਕ ਨੂੰ ਅਪਣਾਉਣਾ ਚਾਹੀਦਾ। ਕੁਝ ਲੋਕ ਅਪਣਾਉਂਦੇ ਵੀ ਹੋਣਗੇ। ਮੈਨੂੰ ਬੜੀ ਖੁਸ਼ੀ ਮਿਲ ਰਹੀ ਹੈ ਕਿ ਜੋ ਇਹ ਬੱਚੇ ਇੱਦਾਂ ਆਪਣੇ ਪਰਿਵਾਰ ਦੇ ਨਾਲ ਇਹ ਚੀਜ਼ਾਂ ਇੰਜੋਏ ਨਹੀਂ ਕਰ ਸਕਦੇ, ਮੈਂ ਉਹ ਛੋਟੀ ਜਿਹੀ ਖੁਸ਼ੀ ਆਪਣੀ ਇਹਨਾਂ ਨਾਲ ਵੰਡਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨਾਂ ਦੀ ਖੁਸ਼ੀ 'ਚ ਮੈਂ ਖੁਸ਼ ਹਾਂ, ਮੇਰੀ ਖੁਸ਼ੀ 'ਚ ਇਹ ਵੀ ਖੁਸ਼ ਹੋਏ। ਮੈਨੂੰ ਬੜਾ ਅੱਛਾ ਲੱਗਾ ਇਹ ਦੇਖ ਕੇ।
ਅੱਛਾ, ਇਹ ਬੱਚੇ ਕੌਣ ਨੇ?
ਇਹ ਬੱਚੇ ਸਾਡੇ ਕੋਲ ਨੀਚੇ ਸੜਕਾਂ ਤੇ, ਜੋ ਮਾਪੇ ਨੇ, ਤੁਹਾਨੂੰ ਪਤਾ ਹੈ ਕਿ ਬੱਚਿਆਂ ਨੇ ਪੈਸੇ ਮੰਗਣ ਵਾਸਤੇ ਜਾਂ ਕਿੱਦਾਂ ਲਗਾ ਦਿੱਤਾ ਗਿਆ ਹੈ। ਮੈਂ ਤਾਂ ਕਹਿੰਦੀ ਹਾਂ ਸਰਕਾਰ ਨੂੰ ਇਹਨਾਂ ਦੀ ਪੜ੍ਹਾਈ ਦੇ ਬਾਰੇ ਵੀ ਵਿਚਾਰ ਕਰਨਾ ਚਾਹੀਦਾ, ਇਹਨਾਂ ਦੇ ਅੱਛੇ ਫਿਊਚਰ ਦੇ ਬਾਰੇ ਸੋਚਣਾ ਚਾਹੀਦਾ, ਜੋ ਕਿ ਨਹੀਂ ਹੋ ਪਾ ਰਿਹਾ। ਤੇ ਮੈਂ ਚਾਹਾਂਗੀ ਕਿ ਸਾਡੇ ਵਰਗੇ ਲੋਕ ਜਾਂ ਐਨ ਜੀ ਓਜ਼ ਜਾਂ ਹੋਰ ਸੋਸ਼ਲ ਵਰਕਰਸ ਜੋ ਇਹਨਾਂ ਬਾਰੇ ਜ਼ਰੂਰ ਕੁਛ ਨਾ ਕੁਛ ਸੋਚਣ ਇਸ ਚੀਜ਼ ਲਈ।
ਤੁਹਾਡੇ ਦਿਲ ਨੂੰ ਕਿੰਨੀ ਕੁ ਤਸੱਲੀ ਮਿਲੀ ਅੱਜ ਅਸੀਂ ਇੱਕ ਖਾਸ ਉਪਰਾਲਾ ਕੀਤਾ?
ਬਹੁਤ ਖੁਸ਼ੀ ਮਿਲੀ ਮੈਨੂੰ। ਮੈਨੂੰ ਲੱਗਦਾ ਨਹੀਂ ਕਿ ਇਸ ਤੋਂ ਜ਼ਿਆਦਾ ਕੋਈ ਹੋਰ ਖੁਸ਼ੀ ਹੋ ਸਕਦੀ ਹੈ। ਆਪਣੀ ਖੁਸ਼ੀ ਇਹਨਾਂ ਬੱਚਿਆਂ ਦੇ ਨਾਲ ਵੰਡ ਕੇ, ਇਹਨਾਂ ਨੂੰ ਖੁਸ਼ ਦੇਖ ਕੇ ਮੈਂ ਬਹੁਤ ਖੁਸ਼ ਹਾਂ।
ਅੱਛਾ, Punjab ਅੱਜ ਹਰਿਆ ਭਰਿਆ ਲੱਗਦਾ ਪਿਆ ਤੁਹਾਨੂੰ ਹੈਗਾ?
ਬਿਲਕੁਲ ਨਹੀਂ ਜੀ, ਹਰਿਆ ਭਰਿਆ ਹੁੰਦਾ ਤੇ ਅਸੀਂ ਜੋ ਪਿਛਲੇ ਮਹੀਨਿਆਂ 'ਚ ਕੋਈ ਗਰਮੀ ਫੇਸ ਕੀਤੀ ਹੈ ਇੰਨੀ ਜ਼ਿਆਦਾ ਜਾਂ ਲਾਈਟ ਦੀ ਦਿੱਕਤ ਫੇਸ ਕੀਤੀ ਹੈ, ਉਹ ਨਹੀਂ ਸੀ ਹੋਣੀ। ਮੈਂ ਅੱਜ ਆਪਣੇ ਬਰਥਡੇ ਤੇ ਮੈਸੇਜ ਦੇਣਾ ਚਾਹੁੰਦੀ ਹਾਂ, ਹਰ ਘਰ ਦੇ ਵਿੱਚ ਜਿੰਨੇ ਮੈਂਬਰ ਹੈ, ਐਟਲੀਸਟ ਉਹ ਉਨੇ ਮੈਂਬਰ ਆਪਣੇ ਨਾਮ ਦਾ ਇੱਕ ਇੱਕ ਪੇੜ, ਦਰਖਤ ਜ਼ਰੂਰ ਲਗਾਉਣ, ਸਾਡੇ Punjab ਨੂੰ ਦੁਬਾਰਾ ਹਰਿਆ ਭਰਿਆ ਕਰਨ, ਤਾਂ ਕਿ ਅਸੀਂ ਜਿਹੜੀਆਂ ਛਾਵਾਂ ਜਿਹੜੀ ਪੁਰਾਣੇ ਲੋਕ ਮਾਣਦੇ ਸੀ, ਪੇੜਾਂ ਥੱਲੇ ਬੈਠਦੇ ਸੀ ਇੰਨੀ ਇੰਨੀ ਦੇਰ ਵੱਡੇ ਦਰਖਤਾਂ ਅੱਗੇ, ਉਹ ਅਸੀਂ ਇੰਜੋਏ ਕਰ ਸਕੀਏ ਉਸ ਚੀਜ਼ ਨੂੰ।
ਅੱਛਾ, ਲੱਗਦਾ ਹੈ ਜਿਹੜਾ ਤੁਸੀਂ ਮੈਸੇਜ ਦਿੱਤਾ ਹੈ ਇਹ ਪੂਰੇ ਹਿੰਦੁਸਤਾਨ ਨੂੰ ਦੇਣਾ ਚਾਹੀਦਾ? ਦੋ ਮੈਸੇਜ ਦਿੱਤੇ ਨੇ, ਇਹ ਪੂਰੇ ਹਿੰਦੁਸਤਾਨ ਦੇ ਮੈਸੇਜ ਵਿੱਚ ਹੋਣੇ ਚਾਹੀਦੇ।
ਹਾਂਜੀ, ਜ਼ਰੂਰ ਆਉਣੀ ਚਾਹੀਦੀ ਹੈ ਜੀ। ਦੇਖੋ, ਅੱਛੀ ਚੀਜ਼ ਹੈ ਤੇ ਅੱਛੀ ਚੀਜ਼ ਅ, ਜਾਣੀ ਚਾਹੀਦੀ ਹੈ। ਲੋਕਾਂ ਨੂੰ ਥੋੜਾ ਮਤਲਬ ਕਿ ਘੱਟ ਵਕਤ ਲੱਗਦਾ ਇਹਨੂੰ ਸਮਝਣ ਲੱਗਿਆ, ਗਲਤ ਚੀਜ਼ ਜ- ਜਲਦੀ ਗ੍ਰੈਬ ਕਰਦੇ ਆ। ਔਰ ਇਹ ਅੱਛੀ ਚੀਜ਼ ਮੈਂ ਚਾਹੁੰਦੀ ਹਾਂ ਕਿ ਸਾਰੇ ਇਹਨੂੰ ਅ, ਸਮਝਣ ਔਰ ਇਹਨੂੰ ਇਹਦੇ ਤੇ ਜਿਹੜਾ ਪਹਿਰਾ ਦੇਣ ਇਸ ਗੱਲ ਦੇ ਉੱਪਰ।